ਤਾਂ ਇਹ ਕੁਝ ਤਸਵੀਰਾਂ ਸਾਹਮਣੇ ਆ ਰਹੀਆਂ ਹਨ ਜੋ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ, ਜੋ ਕਿ ਪੰਜਾਬ ਦੀ ਉਸ ਝਾਂਕੀ ਦੀਆਂ ਹਨ ਜੋ ਕਿ ਕਿਸੇ ਕਾਰਨ ਛੱਬੀ ਜਨਵਰੀ ਦੀ ਪਰੇਡ 'ਚ ਨਹੀਂ ਦਿਖ ਸਕੀਆਂ। ਜਿੱਥੇ ਝਾਂਕੀ 'ਚ ਪੰਜਾਬੀ ਵਿਰਸੇ ਨਾਲ ਜੁੜੀਆਂ ਚੀਜ਼ਾਂ ਵੇਖਣ ਨੂੰ ਮਿਲ ਰਹੀਆਂ ਹਨ, ਉੱਥੇ ਹੀ ਕੁਝ ਪੰਜਾਬ ਨਾਲ ਜੁੜੇ ਇਤਿਹਾਸ ਦੀਆਂ ਝਲਕੀਆਂ ਵੀ ਵੇਖਣ ਨੂੰ ਮਿਲੀਆਂ। ਤੁਸੀਂ ਵੇਖੋ ਇਹ ਤਸਵੀਰਾਂ।
ਪਰੇਡ ਸਾਹਮਣੇ ਦੇਖ, ਪਰੇਡ
ਪੰਜਾਬ ਦੇ ਯੋਧੇ ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਭਗਤ ਸਿੰਘ,
ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ।
ਡਾਕਟਰ ਦੀਵਾਨ ਸਿੰਘ ਕਾਲੇ ਪਾਣੀ, ਮਦਨ ਲਾਲ ਢੀਂਗਰਾ, ਸ਼ਹੀਦ ਸੁਖਦੇਵ, ਲਾਲਾ ਹਰਦਿਆਲ, ਸਰਦਾਰ ਅਜੀਤ ਸਿੰਘ, ਬਾਬਾ ਖੜਕ ਸਿੰਘ, ਇਨਕਲਾਬ ਜਿੰਦਾਬਾਦ, ਜਲਿਆਂਵਾਲਾ ਬਾਗ।
ਭਾਰਤ ਦੇਸ਼ ਨੂੰ ਆਜ਼ਾਦ ਕਰਵਾਉਣ ਅਤੇ ਪੰਜਾਬ ਦੀ ਹਿੱਕ ਤੇ ਮਾਣ ਦਾ ਤਮਗਾ ਸਜਾਉਣ ਵਾਲੇ ਗਦਰੀ ਬਾਬਿਆਂ, ਭਗਤ ਸਰਾਭਿਆਂ ਅਤੇ ਪੰਜਾਬ ਦੀ ਜ਼ਰਖੇਜ਼ ਮਿੱਟੀ ਦੇ ਜਾਏ ਮਹਾਨ ਯੋਧਿਆਂ ਨੂੰ ਸਿਜਦਾ ਹੈ। ਇਹ ਝਾਕੀ ਭਾਰਤ ਦੇਸ਼ ਦੀ ਆਜ਼ਾਦੀ ਲਈ ਪੰਜਾਬੀਆਂ ਵੱਲੋਂ ਪਾਏ ਅਹਿਮ ਯੋਗਦਾਨ ਨੂੰ ਦਰਸਾਉਂਦੀ ਹੈ। ਜੰਗ ਦੇ ਮੈਦਾਨ 'ਚ ਜਦ ਬੰਦੇ ਬੇਦਾਵਾ ਦੇ ਗਏ ਸਨ, ਤਾਂ ਮਾਈ ਭਾਗੋ ਨੇ ਅਜਿਹੀ ਵੰਗਾਰ ਪਾਈ ਕਿ ਉਹ ਬੰਦੇ ਫਿਰ ਉਸੇ ਮੈਦਾਨ ਵਿੱਚ ਜੂਝੇ ਅਤੇ ਇਤਿਹਾਸ 'ਚ ਚਾਲੀ ਮੁਕਤਿਆਂ ਦੇ ਨਾਂ ਨਾਲ ਜਾਣੇ ਗਏ। ਇਹ ਸਾਰੀ ਕਰਾਮਾਤ ਮਾਈ ਭਾਗੋ ਦੇ ਬੋਲਾਂ ਦੀ ਸੀ, ਜਿਨ੍ਹਾਂ ਨੇ ਬੇਦਾਵੇ ਨੂੰ ਦੁਨੀਆ ਦੇ ਸਭ ਤੋਂ ਵੱਡੇ ਅਦਾਰੇ 'ਚ।
ਤਾਂ ਇਹ ਕੁਝ ਤਸਵੀਰਾਂ ਸਾਹਮਣੇ ਆ ਰਹੀਆਂ ਹਨ ਜੋ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ, ਜੋ ਕਿ ਪੰਜਾਬ ਦੀ ਉਸ ਝਾਂਕੀ ਦੀਆਂ ਹਨ ਜੋ ਕਿ ਕਿਸੇ ਕਾਰਨ ਛੱਬੀ ਜਨਵਰੀ ਦੀ ਪਰੇਡ 'ਚ ਨਹੀਂ ਦਿਖ ਸਕੀਆਂ। ਜਿੱਥੇ ਝਾਂਕੀ 'ਚ ਪੰਜਾਬੀ ਵਿਰਸੇ ਨਾਲ ਜੁੜੀਆਂ ਚੀਜ਼ਾਂ ਵੇਖਣ ਨੂੰ ਮਿਲ ਰਹੀਆਂ ਹਨ, ਉੱਥੇ ਹੀ ਕੁਝ ਪੰਜਾਬ ਨਾਲ ਜੁੜੇ ਇਤਿਹਾਸ ਦੀਆਂ ਝਲਕੀਆਂ ਵੀ ਵੇਖਣ ਨੂੰ ਮਿਲੀਆਂ। ਤੁਸੀਂ ਵੇਖੋ ਇਹ ਤਸਵੀਰਾਂ।
ਪਰੇਡ ਸਾਹਮਣੇ ਦੇਖ, ਪਰੇਡ
ਪੰਜਾਬ ਦੇ ਯੋਧੇ ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਭਗਤ ਸਿੰਘ,
ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ।
ਡਾਕਟਰ ਦੀਵਾਨ ਸਿੰਘ ਕਾਲੇ ਪਾਣੀ, ਮਦਨ ਲਾਲ ਢੀਂਗਰਾ, ਸ਼ਹੀਦ ਸੁਖਦੇਵ, ਲਾਲਾ ਹਰਦਿਆਲ, ਸਰਦਾਰ ਅਜੀਤ ਸਿੰਘ, ਬਾਬਾ ਖੜਕ ਸਿੰਘ, ਇਨਕਲਾਬ ਜਿੰਦਾਬਾਦ, ਜਲਿਆਂਵਾਲਾ ਬਾਗ।
ਭਾਰਤ ਦੇਸ਼ ਨੂੰ ਆਜ਼ਾਦ ਕਰਵਾਉਣ ਅਤੇ ਪੰਜਾਬ ਦੀ ਹਿੱਕ ਤੇ ਮਾਣ ਦਾ ਤਮਗਾ ਸਜਾਉਣ ਵਾਲੇ ਗਦਰੀ ਬਾਬਿਆਂ, ਭਗਤ ਸਰਾਭਿਆਂ ਅਤੇ ਪੰਜਾਬ ਦੀ ਜ਼ਰਖੇਜ਼ ਮਿੱਟੀ ਦੇ ਜਾਏ ਮਹਾਨ ਯੋਧਿਆਂ ਨੂੰ ਸਿਜਦਾ ਹੈ। ਇਹ ਝਾਕੀ ਭਾਰਤ ਦੇਸ਼ ਦੀ ਆਜ਼ਾਦੀ ਲਈ ਪੰਜਾਬੀਆਂ ਵੱਲੋਂ ਪਾਏ ਅਹਿਮ ਯੋਗਦਾਨ ਨੂੰ ਦਰਸਾਉਂਦੀ ਹੈ। ਜੰਗ ਦੇ ਮੈਦਾਨ 'ਚ ਜਦ ਬੰਦੇ ਬੇਦਾਵਾ ਦੇ ਗਏ ਸਨ, ਤਾਂ ਮਾਈ ਭਾਗੋ ਨੇ ਅਜਿਹੀ ਵੰਗਾਰ ਪਾਈ ਕਿ ਉਹ ਬੰਦੇ ਫਿਰ ਉਸੇ ਮੈਦਾਨ ਵਿੱਚ ਜੂਝੇ ਅਤੇ ਇਤਿਹਾਸ 'ਚ ਚਾਲੀ ਮੁਕਤਿਆਂ ਦੇ ਨਾਂ ਨਾਲ ਜਾਣੇ ਗਏ। ਇਹ ਸਾਰੀ ਕਰਾਮਾਤ।
Bureau report, daily post Punjabi.